ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਾ ਹੱਕੁਨ ਰਹੀਮ, ਆਮਾ ਬਖਸ਼ ਬਖਸ਼ੰਦਾ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇ ਹੋ ਦਿਲਪਜ਼ੀਰ, ਹੋ ਦਿਲਪਜ਼ੀਰ, ਸ਼ਹਿਨਸ਼ਾਹ ਖੂਬੀ ਦੇ ਹੋ ਰਹਿਨਮੂ, ਕਿ ਬੇਗੁਨਾਹ ਬੇਚੂਨਾ ਖੂਬੇ ਗਮੂ, ਨਾ ਸਾਜ਼ੋ ਨਾ ਬਾਜ਼ੋ ਨਾ ਫਾਜ਼ੋ ਨਾ ਫਰਸ਼, ਖੁਦਾਵੰਦ ਬਖਸ਼ੰਦੇ ਐਸ਼ ਅਰਸ਼, ਜਹਾਂ ਪਾਕ ਅਜ਼ੀਜ਼ ਅਸਤ ਜ਼ਾਹਿਰ ਜ਼ਹੂਰ, ਅਤਾ ਮੀ ਦਹਦ ਹਮਚੂ ਹਾਜ਼ਰ ਹਜ਼ੂਰ, ਹਾਜ਼ਰ ਹਜ਼ੂਰ, ਖਤਾ ਬਖਸ਼ ਓ ਪਾਕ ਪਰਵਰਦਿਗਾਰ, ਰਹੀਮ ਅਸਤ ਰੋਜ਼ੀ ਦੇਹਦ ਹਰ ਦਿਆਰ, ਕਿ ਸਾਹਿਬ ਦਿਆਰ ਅਸਤ ਆਜ਼ਿਮ ਅਜ਼ੀਮ, ਕਿ ਹੁਸਨਲ ਜਮਾਲ ਅਸਤ ਰਾਜ਼ਕ ਰਹੀਮ, ਕਿ ਸਾਹਿਬ ਜ਼ਹੂਰ ਅਸਤ ਆਜਿਜ਼ ਨਵਾਜ਼, ਗਨੀ ਮੁਲਕ ਅਰਸਤੂ ਗਨੀ ਮੁਲਕਤਾਬ, ਸ਼ਰੀਅਤ ਪਰਸਤੂ ਫਜ਼ੀਲਤ ਮਆਬ, ਹਕੀਕਤ ਸ਼ਨਾਸ ਓ ਨਬੀਉਲ ਕਿਤਾਬ, ਕਿ ਸਾਹਿਬ ਜ਼ਹੂਰ ਅਸਤ ਜ਼ਾਹਿਰ ਜ਼ਹੂਰ, ਹਕੀਕਤ ਸ਼ਨਾਸ ਅਸਤ ਜ਼ਾਹਿਰ ਜ਼ਹੂਰ, ਸ਼ਨਾਸੰਦਾ ਇਲਮ ਓ ਆਲਮ ਖੁਦਾਏ, ਕਸ਼ਾਇੰਦਾ ਕਾਰ ਆਲਮ ਕੁਸ਼ਾਏ, ਗੁਜ਼ਾਇੰਦਾ ਕਾਰ ਆਲਮ ਕਬੀਰ, ਸ਼ਨਾਸੰਦਾ ਇਲਮ ਓ ਆਲਮ ਅਮੀਰ, ਆਲਮ ਅਮੀਰ, ਮਰਾ ਇਤਬਾਰ ਬਰੀ ਕਸ ਤੇ ਨੀਜ਼ਦ ਕੇ ਈਜ਼ਦ ਗਵਾਹ ਅਜ਼ ਨ ਯਜ਼ਨਾ ਯਕੀਸਤ ਨ ਕਤਰੇ, ਮਰਾ ਇਤਬਾਰ ਪਰੋਸ ਕੇ ਬਖਸ਼ੀ ਗਨੀਮ ਓ ਹਮਾ ਗਿਸ ਬਗੋਸ, ਕਸੇ ਕੌਰ ਕੁਰਾਨ ਕੋ ਨਮੀ ਇਤਬਾਰ, ਹਮਾਰਾ ਰੋਜ਼ ਆਖਰ ਸ਼ਵਦ ਮਰਦ ਖੁਆਰ, ਸ਼ਵਦ ਮਰਦ ਖੁਆਰ, ਕੇ ਸਾਇਤ ਕਸੇ ਕਾਇਤ ਆਇਤ ਬਜ਼ੇ, ਮਰੋ ਦਸਤ ਦੌਰਤ ਨਾ ਸਾਗੋ ਦਲੇਰ, ਕਸੇ ਉਫਤ ਕੁਸਤ ਕਸੇ ਸ਼ੇਰ ਨਰ, ਨਾ ਗੀਰਦ ਗੁਜ਼ੋ ਮੇਸ਼ੋ ਆਰੋ ਗੁਜ਼ਰ, ਕਸਮ ਮੋ ਸਫੇਦ ਹਦੀਆ ਖੁਰਦੀ ਖਰਮ, ਨਾ ਫੌਜ਼ ਅਜ਼ੀਜ਼ਮ, ਨਾ ਫੌਜ਼ ਅਜ਼ੀਜ਼ਮ, ਨਾ ਫੁਜ਼ ਆਜ਼ ਗਨਮ, ਨਾ ਤਪਤੇ ਕੋ ਤਾਰੇ ਕੋ ਨਰ ਚਿਹਰ ਨਰ, ਕੇ ਦਾਰਤ ਮਰਾਇਤ ਮਰੋ ਬੇਖਬਰ, ਰੋ ਬੇਖਬਰ, ਕਿ ਐ ਮਾਸ਼ੀ ਬੰਗੇ ਦੁਰੰਗਾ ਮਦਨ, ਕਿ ਆਤੇ ਕੋ ਤੀਰੋ ਤੁਫੰਗਾ ਮਦਨ, ਬਲਾ ਚਾਰਗੀ ਗਰਮੇ ਆ ਆਮਦਮ, ਨਾ ਤਦਬੀਰ ਤੀਰੋ ਕਾਮਾ ਆਮਦਮ, ਕਾਮਾ ਆਮਦਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਅਭਿਆਸ ਨਾਲ ਕੰਠ ਹੋ ਗਿਆ।
ਹਾਂਜੀ, ਅਭਿਆਸ।
ਹਾਂ, ਅਭਿਆਸ।
ਤੁਸੀਂ ਕਰਾਉਂਦੇ ਰਹੇ ਹੋ?
ਇਹ ਸਾਨੂੰ ਕਰਾਉਂਦਾ ਜੀ। ਮੈਂ ਤਾਂ ਬਹੁਤ ਪਿੱਛੇ ਸੀਗਾ ਜੀ। ਇਹਨੇ ਸਾਰੇ ਪਰਿਵਾਰ ਨੂੰ ਅੰਮ੍ਰਿਤ ਛਕਾਇਆ ਜੀ।
ਅੱਛਾ।
ਹਾਂਜੀ, ਹਾਂਜੀ। ਮੈਂ ਤਾਂ ਭੋਲਾ ਮੋਨਾ ਸੀਗਾ ਜੀ।
ਅੱਛਾ।
ਸਾਰਾ ਪਰਿਵਾਰ, ਇਹਨੇ ਸਭ ਨੂੰ, ਆਪਣੀ ਮਾਂ ਨੂੰ, ਸਾਨੂੰ, ਸਾਰਿਆਂ ਨੂੰ ਅੰਮ੍ਰਿਤ ਛਕਾਇਆ।
ਇਹ ਕਿਸ ਤਰ੍ਹਾਂ ਆ ਗਿਆ ਵੀ ਜ਼ਫਰਨਾਮਾ ਯਾਦ ਕਰਨਾ?
ਗੁਰੂ ਗੋਬਿੰਦ ਸਿੰਘ।
ਕੁਦਰਤੀ। ਹਾਂ, ਮਨ ਚ ਆ ਗਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਖਰ ਆ ਸ਼ੇਰਾ ਤੇਰੇ ਤੇ।
ਵਾਹ।
ਏਦਾਂ ਹੀ ਚੜ੍ਹਦੀ ਕਲਾ 'ਚ ਰਹਿਣਾ।
ਚੜ੍ਹਦੀ ਕਲਾ ਜੀ।
ਕੀ ਨਾਮ ਆ?
ਗੁਰਨੂਰ ਸਿੰਘ।
ਸਰਦਾਰ ਗੁਰਨੂਰ ਸਿੰਘ। ਕੀ ਨਾਮ ਆ?
ਸਰਦਾਰ ਗੁਰਨੂਰ ਸਿੰਘ।
ਚੜ੍ਹਦੀ ਕਲਾ 'ਚ ਰਹਿਣਾ, ਬਾਣੀ ਬਾਣੇ ਦੇ ਏਦਾਂ ਧਾਰਦੀ ਰਹਿਣਾ, ਤਰੱਕੀਆਂ ਕਰਨੀਆਂ, ਉੱਚੇ ਮੁਕਾਮ ਤੇ ਪਹੁੰਚਣਾ ਆਪਾਂ।
ਵਾਹਿਗੁਰੂ।
ਬਾਕੀ ਗੁਰੂ ਦੀ ਬਹੁਤ ਬਹੁਤ ਰਹਿਮਤ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਾਲ ਜੀ ਰਾਤ ਨੂੰ 11 ਵਜੇ ਬੜਾ ਇਹ ਦੋਹੇ ਬੇਟੇ ਮੇਰੇ ਉਰੇ, ਇੱਕ ਬੇਟਾ ਮੇਰਾ ਉਰੀਓ ਰਹਿੰਦਾ ਤਾ, ਅਲੱਗ ਹੋਇਆ ਵਾ ਤਾਂ 4-5 ਸਾਲ ਹੋ ਗਏ ਸਾਤੋਂ। ਇਹ ਕਿਰਪਾਨ ਛੱਡਣ ਗਿਆ ਤਾਂ ਦੋ ਤਿੰਨ ਦਿਨ, 2 ਦਿਨ ਇਹ ਦਾਰੂ ਪੀਂਦਾ ਰਿਹਾ ਆ ਕੇ। 12 ਤਰੀਕ ਨੂੰ ਗਿਆ ਤਾਂ ਪਰਸੋਂ ਹੀ ਆਇਆ ਇਹ। ਛੋਟਾ ਬੇਟਾ ਇਹਦੀ ਰਾਖੀ ਕਰਨ ਲੱਗ, ਕੁੱਤਾ ਰੱਖਿਆ ਵਾ ਇਹਨੇ ਵੀ, ਕੁੱਤਾ ਵੱਢਦਾ ਤਾਂ ਲੋਕਾਂ ਨੂੰ ਜ਼ਿਆਦਾ। ਵੀ ਇਹ ਕਹਿੰਦਾ ਵੀ ਮੈਂ ਮੰਮੀ ਵੀ ਕਿਸੇ ਨੂੰ ਵੱਢ ਨਾ ਲਵੇ, ਵੀ ਚੱਲ ਮੈਂ 2-3 ਦਿਨ ਮੈਂ ਇਹਦੇ ਇੱਥੇ ਹੀ ਪੈ ਜਾਂਦਾ, ਵੀ ਇਹ ਜਦ ਆ ਜਾਊਗਾ ਫਿਰ ਮੈਂ ਆ ਜਾਊਂਗਾ। ਚੱਲ ਮੈਂ ਇੱਥੇ ਬਹਿ ਜਾਊਂਗਾ, ਹੋਇਆ ਆ ਗਿਆ। ਚੱਲ ਫਿਰ ਉਹਦੇ ਬਾਅਦ ਇਹ 11, 11:30 ਵਜੇ ਗਿਆ। ਮੈਂ ਉਡੀਕੀ ਗਈ ਛੋਟੇ ਨੂੰ ਵੀ, ਮੈਂ ਚੱਲ ਦੇਖ, ਮੈਂ ਪਹਿਲਾਂ ਮੇਰੇ ਸਾਹ ਵੀ ਆ ਕੇ ਦੇਖਾਂ ਇਹਨੂੰ। ਫਿਰ ਮੈਂ ਕਿਹਾ ਛੱਡ ਪਰੇ, ਮੈਂ ਕਾਹਨੂੰ ਜਾਵਾਂ ਸੜਕ ਤੇ, ਰੋਡ ਤੇ ਕੀ ਪਤਾ ਹੁੰਦਾ ਵੀ ਇਹਦਾ ਡੈਡੀ ਧਾਰਾਂ ਕੱਢਦਾ ਤਾਂ ਹਨੇਰਾ ਜਿਹਾ ਹੋ ਗਿਆ। ਚੱਲ ਮੈਂ ਆਪਣਾ ਅੰਦਰ ਸਮਾਨ ਟੁੱਟ ਫੁੱਟ ਕਰਿਆ, ਮੈਂ ਮਰ ਜਾਣਾ ਹਰਾਮੀਆ, ਤੇਰਾ ਤਾਂ ਇਹੀ ਕੰਮ ਹੈ, ਵੀ ਚੱਲ ਉਹ ਲੁਕ ਗਿਆ ਹੋਊਗਾ। ਜਾਂ ਮੈਂ ਬਾਥਰੂਮ ਕੋਲ ਦੇ ਆਈ, ਇਹਨੀ ਕੁੜੀ ਨੇ, ਮੇਰੀ ਪੋਤੀ ਨੇ ਦਿਖਾਇਆ, ਕਹਿੰਦੀ ਮੰਮੀ ਚਾਚਾ ਤਾਂ ਆਹ ਪਿਆ ਈ। ਜਦ ਦੇਖਿਆ, ਮੇਰੇ ਤੋਂ ਦੇਖਿਆ ਨਹੀਂ ਗਿਆ। ਅਸੀਂ ਥੋੜ੍ਹੀ ਦੇਰ ਬਾਅਦ ਜਦ ਹੀ ਘਰ ਨੂੰ ਵਗ ਗਏ, ਦੂਏ ਘਰ ਨੂੰ। ਮੈਂ ਵੀ ਇਹਦਾ ਕੀ ਇਤਬਾਰ ਆ, ਸਾਡੇ ਕੁਛ ਮਾਰੂਗਾ ਜਾਂ ਅਸੀਂ ਪੁਲਿਸ ਨੂੰ ਫੋਨ ਕਰਾਂਗੇ। ਮੇਰੀ ਵੱਡੀ ਪੋਤੀ ਨੇ ਇਹਦੇ ਫੋਨ ਕਰਤਾ 100।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਦੀ ਵੀ ਤੇ ਗਾਹਾਂ ਨੂੰ ਇਹੋ ਜਿਹੀ ਵਰਤਾ ਨਾ, ਵੀ ਮੇਰਾ ਪੁੱਤ ਦਾ ਗਲਤ, ਮੇਰਾ ਉਹੀ ਸਹਾਰਾ ਤਾਂ, ਇਹਦੇ ਤਾਂ ਮੈਨੂੰ ਭੌ ਹੈ ਨਹੀਂ ਤਾਂ ਜਮਾ ਵੀ। ਮੈਂ ਤਾਂ ਆਪਣੇ ਸਭ ਪੁੱਛ ਲਓ, ਮੈਂ ਆਪਣੇ ਖੇਤਾਂ 'ਚ ਮਾੜਾ ਮੋਟਾ ਕੰਮ ਕਰਕੇ ਰੋਟੀ ਖਾਂਦੀ ਰਹੀ। ਇਹਨੇ ਸਾਨੂੰ ਉਹ ਵੀ ਨਹੀਂ ਖਾਣ ਦਿੱਤੀ ਵੱਡੇ ਬੇਟੇ ਨੇ।
ਉਹ ਤੰਗ ਕਰਦਾ ਸੀ ਤੁਹਾਨੂੰ?
ਤੰਗ ਕਰਦਾ ਤਾਂ ਕਦੇ ਕਦੇ ਕਰਦਾ, ਚਲੋ ਜੀ, ਮੈਂ ਇਹਦੇ ਮੱਥੇ ਨਹੀਂ ਲੱਗਦੀ ਸੀ। ਮੈਂ ਜਿੱਦਣ ਦਾ ਅਲੱਗ ਕਰਿਆ, ਮੈਂ ਪਰੇ ਪਾਸਾ ਵੱਟ ਕੇ ਲੰਘ ਜਾਂਦੀ ਹੁੰਦੀ ਸੀ, ਮੈਂ ਇਹਨੂੰ ਬੁਲਾਉਂਦੀ ਚਲਾਉਂਦੀ ਘੱਟ।
ਸਰ, ਸਾਨੂੰ ਤਾਂ ਨਾ ਪੰਚਾਇਤ ਨੇ ਨਾ ਰਾਤ 11:30, 12 ਕੁ ਵਜੇ ਦੇ ਲਗਭਗ ਸਾਨੂੰ ਇਤਲਾਹ ਦਿੱਤੀ ਸੀਗੀ, ਇਹਦੀ ਮਾਤਾ ਤੇ ਮੁੰਡੇ ਤੇ ਫਾਦਰ ਨੇ, ਦੋਨਾਂ ਨੇ, ਮਾਤਾ ਪਿਤਾ ਨੇ, ਵੀ ਸਾਡੇ ਇੱਕਣ ਇੱਕਣ ਉੱਥੇ ਵੀ ਮੁੰਡੇ ਦਾ ਮਰਡਰ ਹੋ ਗਿਆ ਜੀ। ਚਲੋ ਜਦੋਂ ਅਸੀਂ ਇੱਥੇ ਆਏ ਤੇ ਜਦ ਨੂੰ ਫੋਰਸ ਵੀ ASI Sukhpal Chand ਜੀ ਤੇ ਫੋਰਸ ਪਹੁੰਚ ਗਈ ਸੀਗੀ ਤੇ ਉਹਨਾਂ ਨੇ ਜਦੇ ਆਪਦੀ ਤਫਤੀਸ਼ ਸ਼ੁਰੂ ਕਰਤੀ ਹੈ ਤੇ ਹੁਣ ਤਫਤੀਸ਼ ਚੱਲ ਰਹੀ ਹੈ ਸਰ। ਤੇ ਉਹਦੇ ਵਿੱਚ ਦੇਖੋ ਹੁਣ ਤਫਤੀਸ਼ ਦੇ ਵਿੱਚ ਜਿਹੜਾ ਕੁਛ ਆਉਂਦਾ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਪਰਿਵਾਰ ਨੂੰ ਨਾ ਇਨਸਾਫ ਮਿਲਣਾ ਚਾਹੀਦਾ।
ਇੱਥੇ ਇਹਨਾਂ ਦੀ ਝਗੜੇ ਝੁਗੜੇ ਦਾ ਸਾਨੂੰ ਕੋਈ ਪਤਾ ਨਹੀਂ ਹੈ।
ਓਕੇ, ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਵੀ ਉਹ ਸੱਟਾਂ ਕਾਫੀ?
ਸਾਨੂੰ ਜਦ ਬੁਲਾ ਕੇ ਲੈ ਕੇ ਆਏ ਨੇ, ਫਿਰ ਆਏ 12 ਵਜੇ।
12 ਵਜੇ ਤੁਸੀਂ ਦੇਖਿਆ ਆ ਕੇ?
ਹਾਂਜੀ। ਫਿਰ ਸਾਡੇ ਆਉਣ ਨਾਲ ਸਾਰੇ ਪੁਲਿਸ ਆ ਗਈ।
ਉਹ ਮਰਨ ਵਾਲੇ ਦੀ ਹਾਲਤ ਦੇਖੀ ਹੈ, ਕੀ ਕੀ ਲੱਗਿਆ ਹੋਇਆ ਤੇ ਸਿਰ ਸੁਰ 'ਚ?
ਇਹ ਨਹੀਂ ਪਤਾ, ਆਹ ਸਾਰੇ ਟੱਕ ਵੱਜੇ ਇਹਨਾਂ ਦੇ।
ਟੱਕ ਵੱਜਿਆ।
ਸਾਨੂੰ ਨਾ ਇਤਲਾਹ ਮਿਲੀ ਸੀ, ਸੰਦੀਪ ਕੁਮਾਰ ਉਰਫ ਦੀਪਾ, ਪੁੱਤਰ ਬਲਵਿੰਦਰ ਸਿੰਘ ਵਾਸੀ ਜੱਸੋ ਮਾਜਰਾ ਦਾ ਕਤਲ ਹੋ ਗਿਆ, ਜਿਹਦੇ ਸੰਬੰਧੀ ਅਸੀਂ ਮੌਕਾ ਤੇ ਆਏ ਹਾਂ। ਉਹਦੇ ਪਿਤਾ ਦੇ ਬਿਆਨ ਲੈ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ, ਉਹਦੇ ਮੁਤਾਬਕ ਅਮਲ 'ਚ ਲਿਆਂਦੀ ਜਾਊਗੀ ਤੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਹੈਗੀ ਹੈ ਅਗਲੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਵੇ।
ਪਤਾ ਲੱਗਿਆ ਕੋਈ ਭਰਾਵਾਂ ਦਾ ਕੋਈ ਝਗੜਾ ਦੱਸ ਰਹੇ ਤੇ ਭਰਾ ਨੇ
ਹਾਂ, ਉਹਦਾ ਭਰਾ ਦਾ ਹੀ ਕਹਿ ਰਿਹਾ ਉਹ।
ਜੀ।
ਉਹਦੇ ਵੀ ਦੂਜੇ ਮੁੰਡੇ ਦਾ ਜਿਹੜਾ ਵੱਡਾ ਸੀਗਾ, ਉੱਤੇ ਸ਼ੱਕ ਕਰ ਰਿਹਾ।
ਦਿਖਾਣਾ ਤੁਹਾਨੂੰ ਪੀ ਕੇ ਇੱਥੇ ਖੜ੍ਹਾ। ਚੱਲ ਖੜਾ। ਖੜਾ ਹੋ ਜਾ। ਲੈ ਖੜ ਗਿਆ। ਖੜਾ ਤੇ। ਲੈ ਕੇ ਆਉਂਦਾ।
ਖੜ ਗਿਆ ਮੈਂ।
ਪਰਚਾ ਦੇ ਕੇ ਦਵਾਂਗਾ ਅੰਦਰ ਪਾਸ ਕਰਦਾ।
ਸਰ ਜੀ।
ਬੋਲ।
ਆ ਤੁਹਾਡਾ ਫਿਲੌਰ ਦਾ SHO।
ਹਾਂ, ਹੋਰ ਜ਼ੋਰ ਦੀ ਬੋਲ।
ਇੱਧਰ ਆ ਲੱਗ ਗਿਆ। ਗੋਪੀ ਆ ਇੱਧਰ।
ਗੋਪੀ ਨੂੰ ਫੜੇ ਤੇ।
ਤੂੰ ਆ ਲੱਗੇ।
ਤੂੰ ਕੀ ਹੁੰਦਾ? ਤੂੰ ਕੀ ਹੁੰਦਾ? ਤੂੰ ਕੀ ਹੁੰਦਾ? ਸ਼ਰਾਬ ਪੀ ਕੇ ਗਾਲਾਂ ਕੱਢਦਾ ਪੁਲਿਸ ਨੂੰ?
ਇੱਧਰ ਆਓ।
ਸ਼ਰਾਬ ਪੀ ਕੇ ਗਾਲਾਂ ਕੱਢਦਾ?
ਤੂੰ ਕਿਆ ਹੈ?
ਤੂੰ ਕੀ ਹੁੰਦਾ? ਕੀ ਹੁੰਦਾ ਤੂੰ?
ਓਏ।
ਓਏ, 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 ਓਏ। ਸੁਣ ਮੇਰੀ ਗੱਲ, ਸੁਣ ਮੇਰੀ ਗੱਲ।
ਤੁਸੀਂ ਦੋਸ਼ੀ ਆ?
ਹਾਂ।
ਹੈਂ? ਮੈਂ ਕਿਹਨੂੰ ਕਹੋ ਗਿਆ? ਖੜ ਜਾ। ਹੈਂ?
ਸਾਰੇ ਤੇ ਪਰਚਾ ਦਵਾਂਗਾ, ਸਾਰੇ ਤੇ।
ਸਾਲਾ ਇੱਟਾਂ ਮਾਰਦਾ ਪਾਗਲ।
ਲਾ ਫਾਂਸੀ ਸਾਡੇ ਤੇ।
ਚੱਲ।
ਆ ਯਾਰ, ਲਾ ਫਾਂਸੀ ਜਿਹੜੇ ਨਾਲ ਸਾਡੇ।
ਚੱਲ।
ਲੱਗੀ ਤਾਂ ਨਹੀਂ। ਉਹਦੀ ਬਣਾਓ ਨਾ ਉੱਧਰ ਜਾ ਕੇ ਜਿਹੜਾ ਗਾਲਾਂ।
ਮਾਂ ਦੀਆਂ ਗਾਲਾਂ ਨਾ ਕੱਢ, ਇੱਥੇ ਪਿੰਡ ਵਿੱਚ ਗਾਲਾਂ ਨਾ ਕੱਢ। ਮਾਵਾਂ ਦੀਆਂ ਗਾਲਾਂ ਕੱਢ। ਕਿਹੜੀ ਗੱਲ ਹੈ ਬਈ, ਕਾਹਦਾ ਹੈਗਾ ਹੈ? ਮੇਰੀ ਮਾਂ ਇੱਥੇ ਆ, ਫੇਰ ਮਾਵਾਂ ਦੀਆਂ ਗਾਲਾਂ ਕੱਢ। ਨਹੀਂ ਮੰਨੀ ਦੀ ਮਾਂ ਮੇਰੀ ਇੱਥੇ ਆਈ ਹੈ ਨਾ, ਮਾਂ ਮੇਰੀ ਮਾਂ ਨਹੀਂ ਹੈਗੀ? ਮੇਰੀ ਮਾਂ ਨਹੀਂ ਹੈਗੀ, ਮਾਂ ਦੀ ਗਾਲਾਂ ਕੌਣ ਸੁਣ ਲੂ? ਸਿੰਘ ਸਾਹਿਬ ਜਿਹੜੇ ਆਏ ਆ, ਸਿੱਧੇ ਮਾਂ ਦੀਆਂ ਗਾਲਾਂ ਕੱਢਣ ਲੱਗ ਪਏ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ। ਮੇਰਾ ਇੱਥੇ ਖੜੀਆਂ ਮਾਵਾਂ ਭੈਣਾਂ ਇੱਥੇ ਖੜੀਆਂ। ਕੰਮ ਕਰਨ ਨੇ। ਨਹੀਂ ਗਾਤਰੇ ਮੈਂ ਮਾਂ ਦੀਆਂ ਗਾਲਾਂ ਕੱਢੇ, ਮਾਰੇ ਨੇ ਗਿਆ ਗਾਤਰੇ ਪਾ ਕੇ ਮਾਂ ਦੀਆਂ ਗਾਲਾਂ ਕੱਢੇ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਮੇਰੀ ਭੈਣ ਇੱਥੇ, ਮੇਰੀ ਮਾਂ ਇੱਥੇ, ਮੇਰੀ ਸਾਰੀਆਂ ਇੱਥੇ।
ਬੇਅਦਬੀ ਹੋਈ ਆ, ਸਾਨੂੰ ਵੀ ਦੁੱਖ ਆ, ਅਸੀਂ ਵੀ ਤਦੇ ਖੜੇ ਇੱਥੇ।
ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ, ਮਾਵਾਂ ਭੈਣਾਂ ਸਾਰੀਆਂ ਸਾਂਝੀਆਂ। ਚਾਹੇ ਕੋਈ ਪਿੰਡੋਂ ਬਾਹਰਲਾ, ਉਹਦੀ ਭੈਣ ਵੀ ਸਾਡੀ ਸਾਂਝੀ ਆ। ਗਾਲ ਕੱਢ ਕੇ ਗੱਲ ਕਿਸੇ ਨੇ ਨਹੀਂ ਕਰਨੀ, ਕਿਸੇ ਨੇ ਨਹੀਂ ਗਾਲ ਕੱਢ ਕੇ ਗੱਲ ਕਰਨੀ। ਇੱਥੇ ਘਰ ਵਸਦਾ, ਪਿੰਡ ਵਸਦਾ, ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ ਤੁਸੀਂ, ਆਹ ਕੁਛ ਸਿੱਟ ਰਹੇ ਆ।
ਕਿਸੇ ਨੇ ਵੀ ਕੀਤਾ ਹੋਵੇ।
ਉਹ ਗਲਤ ਨਹੀਂ ਬੋਲਣਾ, ਕਿਸੇ ਨੇ ਵੀ ਗਲਤ ਨਹੀਂ ਬੋਲਣਾ, ਬਸ ਗੱਲ ਖਤਮ।
ਇੱਥੇ ਮਾਵਾਂ ਖੜੀਆਂ, ਭੈਣਾਂ ਖੜੀਆਂ, ਗੁਰੂ ਘਰ ਦੀ।
ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਹੈ, ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ। ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ ਤੇ ਜੇ ਇਲੈਕਸ਼ਨ ਦੇ ਦੌਰ ਆਏ, ਆਉਣਗੇ ਹੀ 27 ਦੇ ਵਿੱਚ, ਤੇ ਅਸੀਂ 40% ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ 35% ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ 35% ਜਿਹੜਾ ਹੈ ਉਹ ਸੀਟਾਂ ਦੇਵਾਂਗੇ, ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ। ਚਾਹੇ ਨੌਜਵਾਨ ਬੀਬੀ ਹੋਵੇ, ਚਾਹੇ ਨੌਜਵਾਨ ਲੜਕਾ ਹੋਵੇ, ਅਸੀਂ 40% ਦਿਆਂਗੇ। ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਅਸੀਂ ਇਹ ਜਿਹੜੀਆਂ ਚੀਜ਼ਾਂ ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ, ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਇੱਕ ਤਾਂ ਨੌਜਵਾਨਾਂ ਨੂੰ ਪ੍ਰਤੀਨਿਧਤਾ, ਬੀਬੀਆਂ ਨੂੰ ਪ੍ਰਤੀਨਿਧਤਾ, ਹਾਸ਼ੀਆਗਤ ਲੋਕਾਂ ਨੂੰ ਪ੍ਰਤੀਨਿਧਤਾ, ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ, ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ, ਚਾਹੇ ਉਹ ਕੋਈ ਵੀ ਹੈ। ਤੁਸੀਂ ਸਾਰੇ ਕੰਮ ਕਰੋ, ਲੋਕਾਂ ਨੂੰ ਆਪਣੇ ਨਾਲ ਜੋੜੋ। ਆਹ ਸਰਕਾਰਾਂ ਦੇ ਜਿਹੜੇ ਢਕੌਂਸਲੇ, ਸਰਕਾਰਾਂ ਦਾ ਜਿਹੜਾ ਝੂਠ ਕਬਾੜ ਹੈ, ਇਹਨੂੰ ਨੰਗਾ ਕਰੋ, ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ 2027 ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ ਕਰ। ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਹੈ, ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ। ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ ਤੇ ਜੇ ਇਲੈਕਸ਼ਨ ਦੇ ਦੌਰ ਆਏ, ਆਉਣਗੇ ਹੀ 27 ਦੇ ਵਿੱਚ, ਤੇ ਅਸੀਂ 40% ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ 35% ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ 35% ਜਿਹੜਾ ਹੈ ਉਹ ਸੀਟਾਂ ਦੇਵਾਂਗੇ, ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ। ਚਾਹੇ ਨੌਜਵਾਨ ਬੀਬੀ ਹੋਵੇ, ਚਾਹੇ ਨੌਜਵਾਨ ਲੜਕਾ ਹੋਵੇ, ਅਸੀਂ 40% ਦਿਆਂਗੇ। ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਅਸੀਂ ਇਹ ਜਿਹੜੀਆਂ ਚੀਜ਼ਾਂ ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ, ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਇੱਕ ਤਾਂ ਨੌਜਵਾਨਾਂ ਨੂੰ ਪ੍ਰਤੀਨਿਧਤਾ, ਬੀਬੀਆਂ ਨੂੰ ਪ੍ਰਤੀਨਿਧਤਾ, ਹਾਸ਼ੀਆਗਤ ਲੋਕਾਂ ਨੂੰ ਪ੍ਰਤੀਨਿਧਤਾ, ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ, ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ, ਚਾਹੇ ਉਹ ਕੋਈ ਵੀ ਹੈ। ਤੁਸੀਂ ਸਾਰੇ ਕੰਮ ਕਰੋ, ਲੋਕਾਂ ਨੂੰ ਆਪਣੇ ਨਾਲ ਜੋੜੋ। ਆਹ ਸਰਕਾਰਾਂ ਦੇ ਜਿਹੜੇ ਢਕੌਂਸਲੇ, ਸਰਕਾਰਾਂ ਦਾ ਜਿਹੜਾ ਝੂਠ ਕਬਾੜ ਹੈ, ਇਹਨੂੰ ਨੰਗਾ ਕਰੋ, ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ 2027 ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ ਕਰਾਂਗੇ।
ਹੁਣ ਚੰਨੀ ਸਾਹਿਬ ਇਹ ਕਹਿ ਗਏ, ਜੋ ਕਿ ਐਸਸੀ ਡਿਪਾਰਟਮੈਂਟ ਦੀ ਜਿਹੜੀ ਉਹਨਾਂ ਦੇ ਚੇਅਰਮੈਨ ਦਿੱਲੀ ਤੋਂ ਗਏ ਹੋਏ ਸੀ, ਆਪ ਉਹ ਸਭ ਤੋਂ ਵੱਡੀ ਪੋਸਟ ਆ ਜਿਹੜੀ CWC, Congress working committee ਦੇ ਪਰਮਾਨੈਂਟ ਮੈਂਬਰ ਨੇ, ਉਹਨਾਂ ਨੇ ਇਹ ਗੱਲ ਕੀਤੀ ਆ। ਤੇ ਮੈਂ ਇਹ ਕਹਿਣਾ ਚਾਹੁੰਦਾ, ਜੇ ਉਹਨਾਂ ਦੇ ਮਨ 'ਚ ਐਸਸੀਆਂ ਪ੍ਰਤੀ, ਜਿਹੜੇ ਆਖਰੀ ਲਾਈਨ 'ਚ ਖੜੇ ਆ, ਉਹ ਲੋਕਾਂ ਲਈ ਜੇ ਦਰਦ ਹੋਵੇ, ਸੱਚੀ ਦਰਦ ਹੋਵੇ, ਆਪ ਤਾਂ ਉਹ ਐਸਸੀਆਂ ਦੇ ਜਾਂ ਸਾਰਿਆਂ ਤੋਂ ਉਹ ਨਿਕਲ ਕੇ ਬਣ ਗਏ। ਅੱਜ ਮਹਿਲ ਹਰ ਜਗ੍ਹਾ ਏ, ਪਰਮਾਤਮਾ ਬਣਾਵੇ, ਹਰ ਨੂੰ ਬਣਾਵੇ। ਪਰ ਮੈਂ ਦੂਜੀ ਗੱਲ ਇਹ ਕਹਿ ਰਿਹਾ ਕਿ ਇਹ ਜਿਹੜੀਆਂ ਗੱਲਾਂ ਨੇ ਚੰਨੀ ਸਾਹਿਬ, CWC, Congress working committee, ਜਿਹਦੇ ਵਿੱਚ ਖੜਗੇ ਸਾਹਿਬ, ਜਿਹਦੇ ਉਹਨਾਂ ਦੇ ਨਾਲ ਰਾਹੁਲ ਗਾਂਧੀ, ਜਿਨ੍ਹਾਂ ਦੇ ਇੱਧਰਲੇ ਪਾਸੇ ਸੋਨੀਆ ਗਾਂਧੀ, ਇੱਧਰਲੇ ਪਾਸੇ ਪ੍ਰਿਯੰਕਾ ਗਾਂਧੀ, ਤੇ ਨਾਲ ਦੀਆਂ ਕੁਰਸੀਆਂ ਤੇ ਤੁਸੀਂ ਬਹਿੰਦੇ ਹੋ। ਇਹ ਗੱਲ ਉੱਥੇ ਕਰਨ ਵਾਲੀ ਆ। ਤੁਸੀਂ ਇਹ ਡਰਾਮੇ ਕਰ ਰਹੇ ਹੋ ਇੱਥੇ। ਇੱਥੇ ਡਰਾਮਾ ਕਰ ਰਹੇ ਸੀ ਵੀ ਜਿਹੜੇ ਐਸਸੀ ਲੋਕ ਕਾਂਗਰਸ ਪਾਰਟੀ ਦੇ ਜਿਹੜੇ ਉੱਥੇ ਆਏ ਹੋਏ ਸੀ, ਉਹਨਾਂ ਨੂੰ ਸੁਣਾ ਰਹੇ ਸੀ ਵੀ ਦੇਖੋ, ਇੱਥੇ ਇਹ ਬੋਲੇ ਦਾ ਕੀ ਅਮਲ ਤੇ ਕੀ ਮਕਸਦ, ਕਿਹਨੂੰ ਸੁਣਾ ਰਹੇ ਸੀ? ਸਿਰਫ ਖਬਰ ਬਣਾਉਣ ਖਾਤਰ? ਜੇ ਕਦੇ ਬੋਲਣਾ ਹੈ ਤਾਂ ਚੰਨੀ ਸਾਹਿਬ, ਜਿਹਦੇ ਕਰਕੇ ਤੁਹਾਨੂੰ ਬਣਾਇਆ, ਉੱਥੇ ਆ ਕੇ ਲਾਈਨ ਖਿੱਚੋ। ਤੇ ਜੇ ਉਹ ਨਹੀਂ ਕਰਦੇ ਤੇ CWC ਛੱਡੋ, ਫਿਰ ਤੁਹਾਨੂੰ ਕਿਉਂ ਪਿਆਰੀ ਹੈ CWC? ਤੇ ਤੁਸੀਂ ਚੰਨੀ ਸਾਹਿਬ, ਮੈਂ ਤੁਹਾਨੂੰ ਜਾਣਦਾ, ਪੰਜਾਬ ਤੁਹਾਨੂੰ ਜਾਣਦਾ, ਜੇ ਤੁਸੀਂ ਮੁੱਖ ਮੰਤਰੀ ਸੀ ਜਿਹੜੇ ਰਹੇ ਹੋ 100 ਦਿਨ ਜਾਂ ਕਿੰਨੇ ਦਿਨ, ਜਿੱਦਣ ਮੁੱਖ ਮੰਤਰੀਸ਼ਿਪ ਖਤਮ ਹੋਈ, ਜੇ ਤੁਸੀਂ ਕਰਪਟ ਨਹੀਂ ਸੀ, ਜੇ ਤੁਸੀਂ ਪੈਸਾ ਨਹੀਂ ਲੁੱਟਿਆ ਸੀ, ਜੇ ਈਡੀ ਦੀਆਂ ਰੇਡਾਂ ਜਿਹੜੀਆਂ ਪਈਆਂ ਉਹ ਪੈਸਾ ਨਹੀਂ ਮਿਲਿਆ ਸੀ, ਵਿਜੀਲੈਂਸ ਦੀਆਂ ਰੇਡਾਂ ਪਈਆਂ ਜੇ ਪੈਸਾ ਨਹੀਂ ਮਿਲਿਆ ਸੀ, ਤਾਂ ਚੰਨੀ ਸਾਹਿਬ 1 ਸਾਲ ਤੋਂ ਉੱਤੇ ਜਨਾਬੇ ਆਲੀ ਅਮਰੀਕਾ, ਬੜੇ ਤੋਂ ਬੜੇ ਸ਼ਹਿਰਾਂ 'ਚ, ਬੜੇ ਤੋਂ ਬੜੇ ਲੋਕਾਂ ਦੇ ਘਰਾਂ 'ਚ 1 ਸਾਲ ਤੋਂ ਉੱਤੇ ਲੁਕੇ ਰਹੇ ਹੋ, ਉੱਤੇ 1 ਸਾਲ। ਜੇ ਕੋਈ ਮੁੱਖ ਮੰਤਰੀ ਜਿਹਨੂੰ ਬਣਾਇਆ ਹੋਵੇ ਜਿਸ ਪਾਰਟੀ ਨੇ, ਉਹ ਸਭ ਨੂੰ ਛੱਡ ਕੇ ਮੁੱਖ ਮੰਤਰੀ ਦੇ ਨਜ਼ਾਰੇ ਲੈ ਕੇ 1 ਸਾਲ ਜਾ ਕੇ ਵਿਦੇਸ਼ਾਂ 'ਚ ਲੁਕ ਗਿਆ ਹੋਵੇ, ਤੇ ਫੇਰ ਆਪਾਂ ਉਹਨੂੰ ਕੀ ਕਵਾਂਗੇ? ਉੱਥੋਂ ਬਹਿ ਕੇ 1 ਸਾਲ ਜਦੋਂ ਤੁਸੀਂ ਉੱਥੇ ਬੜੇ ਬੜੇ ਲੋਕਾਂ ਦੇ ਘਰਾਂ 'ਚ, ਉਹਨਾਂ ਨੇ ਇੱਥੇ ਟੈਲੀਫੋਨ ਖੜਕਾਏ ਮੁੱਖ ਮੰਤਰੀ ਨੂੰ, ਬੜੇ ਬੜੇ ਅਫਸਰਾਂ ਨੂੰ, ਬੜੇ ਬੜੇ ਜਿਹੜੇ ਦਿੱਲੀ ਦੇ ਜਿਹੜੇ ਭਗਵੰਤ ਮਾਨ ਦੇ ਬੌਸ ਨੇ, ਉਹਨਾਂ ਨਾਲ ਤੁਸੀਂ ਰਾਬਤਾ ਕੀਤਾ, ਉਹਨਾਂ ਨਾਲ ਮਿੰਨਤਾਂ ਹਾੜੇ ਕੱਢੇ ਤੇ ਫੇਰ ਤੁਸੀਂ 1 ਸਾਲ ਤੋਂ ਬਾਅਦ ਦੇ ਵਿੱਚ 13-14 ਮਹੀਨੇ ਬਾਅਦ ਤੁਸੀਂ ਜਨਾਬ ਦਿੱਲੀ ਉਤਰੇ ਆ ਕੇ ਤੇ ਫੇਰ ਤੁਸੀਂ ਪੰਜਾਬ ਗਏ। ਜੇ ਤੁਸੀਂ ਇਮਾਨਦਾਰ ਸੀ, ਸੱਚੇ ਸੀ, ਕਿਉਂ ਭੱਜੇ?